ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ ਮੇਰੇ ਚੈਨਲ Rozmara Quotes ਤੇ। ਅੱਜ ਦੀ ਕਹਾਣੀ ਆਤਮ ਵਿਸ਼ਵਾਸ ਦੀ ਕਹਾਣੀ ਹੈ। ਇਹ ਦੋ ਕੁੜੀਆਂ ਦੀ ਕਹਾਣੀ ਹੈ, ਜੋ ਇੱਕ ਸੱਚੀ ਅਤੇ ਮੋਟੀਵੇਸ਼ਨਲ ਕਹਾਣੀ ਹੈ, ਜੋ ਸਾਨੂੰ ਸਿਖਾਉਂਦੀ ਹੈ ਕਿ ਆਤਮ ਵਿਸ਼ਵਾਸ ਨਾ ਹੋਵੇ ਤਾਂ ਕਾਬਿਲ ਹੁੰਦਿਆਂ ਵੀ ਇਨਸਾਨ ਹਾਰ ਜਾਂਦਾ ਹੈ। ਕਹਾਣੀ ਦੀ ਸ਼ੁਰੂਆਤ ਇਸ ਤਰ੍ਹਾਂ ਹੈ। ਇੱਕ ਪਿੰਡ ਵਿੱਚ ਦੋ ਕੁੜੀਆਂ ਰਹਿੰਦੀਆਂ ਸਨ, ਜਿਨ੍ਹਾਂ ਦਾ ਨਾਮ ਰਾਜਨ ਅਤੇ ਮੀਨੂ ਸੀ। ਦੋਵੇਂ ਇੱਕੋ ਸਕੂਲ ਵਿੱਚ ਪੜ੍ਹਦੀਆਂ ਸਨ, ਇੱਕੋ ਉਮਰ ਸੀ ਤੇ ਇੱਕੋ ਸਟੈਂਡਰਡ, ਪਰ ਦੋਵਾਂ ਦੀ ਜ਼ਿੰਦਗੀ ਵਿੱਚ ਫਰਕ ਸੀ। ਰਾਜਨ ਹਮੇਸ਼ਾ ਖੁਸ਼ ਰਹਿੰਦੀ ਸੀ, ਹੱਸਦੀ ਖੇਡਦੀ ਸੀ ਤੇ ਹਰ ਕੰਮ ਵਿੱਚ ਅੱਗੇ ਸੀ। ਦੂਜੇ ਪਾਸੇ ਮੀਨੂ ਹੁਸ਼ਿਆਰ ਸੀ, ਪਰ ਕਦੇ ਵੀ ਆਪਣੀ ਕਾਬਲੀਅਤ ਤੇ ਵਿਸ਼ਵਾਸ ਨਹੀਂ ਕਰਦੀ ਸੀ। ਇੱਕ ਦਿਨ ਸਕੂਲ ਵਿੱਚ ਐਲਾਨ ਹੋਇਆ ਕਿ 3 ਦਿਨਾਂ ਬਾਅਦ ਭਾਸ਼ਣ ਮੁਕਾਬਲਾ ਹੋਣਾ ਹੈ। ਰਾਜਨ ਨੇ ਤੁਰੰਤ ਨਾਮ ਲਿਖਵਾ ਲਿਆ। ਮੀਨੂ ਨੇ ਲਿਖਵਾਇਆ, ਪਰ ਆਪਣੇ ਦੋਸਤਾਂ ਦੇ ਕਹਿਣ ਤੇ। 3 ਦਿਨ ਤੱਕ ਦੋਵੇਂ ਰਹੀਆਂ। ਰਾਜਨ ਹਰ ਰੋਜ਼ ਸ਼ੀਸ਼ੇ ਅੱਗੇ ਖੜ੍ਹੀ ਹੋ ਕੇ ਪ੍ਰੈਕਟਿਸ ਕਰਦੀ ਤੇ ਮੀਨੂ ਸਿਰਫ ਕਾਪੀ ਤੇ ਲਿਖ ਲੈਂਦੀ ਤੇ ਕਦੇ ਪ੍ਰੈਕਟਿਸ ਨਾ ਕਰਦੀ। ਮੁਕਾਬਲੇ ਵਾਲੇ ਦਿਨ ਰਾਜਨ ਨੇ ਤਾਂ ਬੜੀ ਆਤਮ ਵਿਸ਼ਵਾਸ ਨਾਲ ਮਾਈਕ ਤੇ ਆ ਕੇ ਭਾਸ਼ਣ ਦਿੱਤਾ। ਸਭ ਨੇ ਵਾਹ ਵਾਹ ਕੀਤੀ। ਪਰ ਜਦੋਂ ਮੀਨੂ ਦੀ ਵਾਰੀ ਆਈ ਤਾਂ ਉਸ ਦੀਆਂ ਲੱਤਾਂ ਕੰਬਣ ਲੱਗ ਪਈਆਂ ਤੇ ਦਿਲ ਤੇਜ਼ ਧੜਕਣ ਲੱਗ ਪਿਆ। ਮਾਈਕ ਤੇ ਆਉਂਦਿਆਂ ਉਸ ਨੇ ਹਲਕਾ ਜਿਹਾ ਨੋਟ ਪੜ੍ਹਿਆ ਤੇ ਫਿਰ ਚੁੱਪ ਹੋ ਗਈ। ਜਿਹੜਾ ਕੁਝ ਉਸਨੇ ਕਾਪੀ 'ਚ ਲਿਖਿਆ ਸੀ, ਜਿਹੜਾ ਕੁਝ ਉਸਦੇ ਮਨ ਵਿੱਚ ਸੀ, ਉਹ ਆਵਾਜ਼ ਰਾਹੀਂ ਬਾਹਰ ਨਾ ਆ ਸਕਿਆ। ਮੁਕਾਬਲੇ ਤੋਂ ਬਾਅਦ ਮੀਨੂ ਬਹੁਤ ਉਦਾਸ ਹੋਈ। ਉਸਦੀ ਮਾਂ ਨੇ ਕਿਹਾ, "ਬੇਟਾ, ਕਾਬਲੀਅਤ ਅਤੇ ਮਿਹਨਤ ਤੈਨੂੰ ਦੂਜਿਆਂ ਤੋਂ ਵੱਖਰਾ ਕਰ ਸਕਦੇ ਨੇ, ਪਰ ਜੇ ਤੈਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਤਾਂ ਦੁਨੀਆ ਕਿਵੇਂ ਕਰੇਗੀ?" ਉਸ ਦਿਨ ਮੀਨੂ ਨੇ ਵਾਅਦਾ ਕੀਤਾ, ਜੋ ਵੀ ਹੋਵੇ ਉਹ ਆਪਣੀ ਆਵਾਜ਼ ਨੂੰ ਰੋਕੇਗੀ ਨਹੀਂ ਤੇ ਹਮੇਸ਼ਾ ਪ੍ਰੈਕਟਿਸ ਕਰਦੀ ਰਹੇਗੀ। ਤੇ ਮੀਨੂ ਹੁਣ ਹਰ ਐਕਟੀਵਿਟੀ ਵਿੱਚ ਹਿੱਸਾ ਲੈਂਦੀ ਸੀ। ਪਹਿਲਾਂ ਉਹ ਡਰਦੀ ਸੀ, ਹੁਣ ਤਿਆਰੀ ਕਰਦੀ ਸੀ। ਪਹਿਲਾਂ ਉਹ ਸ਼ਰਮਾਂਦੀ ਸੀ, ਹੁਣ ਬੋਲਦੀ ਸੀ। ਜਦੋਂ ਸਾਲ ਦਾ ਆਖਰੀ ਮੁਕਾਬਲਾ ਆਇਆ ਤਾਂ ਮੀਨੂ ਨੇ ਹੀ ਪਹਿਲਾ ਇਨਾਮ ਜਿੱਤਿਆ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਰਾਜਨ ਜਿਹੀ ਆਤਮ ਵਿਸ਼ਵਾਸ ਸਾਡੇ ਵਿੱਚ ਹੋਣੀ ਚਾਹੀਦੀ ਹੈ। ਅਸਲੀ ਤਾਕਤ ਕਾਬਲੀਅਤ ਨਹੀਂ, ਸਾਡਾ ਭਰੋਸਾ ਹੁੰਦਾ ਹੈ। ਜੇਕਰ ਤੁਸੀਂ ਆਪਣੀ ਆਵਾਜ਼ ਨੂੰ ਦਬਾਓਗੇ ਤਾਂ ਦੁਨੀਆ ਵੀ ਤੁਹਾਨੂੰ ਅਣਸੁਣਾ ਕਰੇਗੀ। ਸੋ ਆਤਮ ਵਿਸ਼ਵਾਸ ਰੱਖੋ, ਕਿਉਂਕਿ ਤੁਸੀਂ ਉਸਦੇ ਕਾਬਿਲ ਹੋ। ਹਰ ਸੁਪਨਾ ਪੂਰਾ ਕਰ ਸਕਦੇ ਹੋ। ਸੋ ਅੱਜ ਦਾ ਰੋਜ਼ਮਰਾ ਕੋਟ ਇਹ ਹੈ ਕਿ ਜਿਹੜਾ ਇਨਸਾਨ ਆਪਣੇ ਆਪ ਤੇ ਭਰੋਸਾ ਕਰ ਲੈਂਦਾ ਹੈ, ਉਹ ਦੁਨੀਆ ਨੂੰ ਵੀ ਮਨਵਾ ਲੈਂਦਾ ਹੈ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਇੱਦਾਂ ਦੀਆਂ ਮੋਟੀਵੇਸ਼ਨਲ ਵੀਡੀਓਜ਼ ਦੇਖਣ ਲਈ। ਤੁਹਾਡਾ ਸਭ ਦਾ ਧੰਨਵਾਦ।